British Columbia ਦੇ ਵਿੱਚ ਡਰੱਗ ਓਵਰਡੋਜ਼ ਦੇ ਨਾਲ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਪਿਛਲੇ 3 ਮਹੀਨਿਆਂ ਤੋਂ ਘਟ ਰਹੀ ਹੈ। BC ਕੋਰੋਨਰਜ਼ ਸਰਵਿਸ ਦੇ ਮੁਤਾਬਕ ਜਨਵਰੀ ਦੇ ਵਿੱਚ 152 ਮੌਤਾਂ ਪ੍ਰੋਵਿੰਸ ਦੇ ਵਿੱਚ ਟੌਕਸਿਕ ਡਰੱਗ ਦੇ ਨਾਲ ਹੋਈਆਂ ਨੇ, ਜਿਸ ਦੇ ਵਿੱਚ ਫੈਂਟਾਨਿਲ ਸਭ ਤੋਂ ਵੱਡਾ ਕਾਰਨ ਰਿਹਾ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਡਰੱਗ ਓਵਰਡੋਜ਼ ਦੇ ਨਾਲ ਹੋਣ ਵਾਲੀਆਂ ਮੌਤਾਂ ਇੱਕ ਵੱਡਾ ਮੁੱਦਾ ਪਿਛਲੇ ਸਮੇਂ ਦੌਰਾਨ ਬਣੀਆਂ ਰਹੀਆਂ। ਪ੍ਰੋਵਿੰਸ਼ੀਅਲ ਸਰਕਾਰ ਵੱਲੋਂ ਇਹਨਾਂ ਮੌਤਾਂ ਨੂੰ ਰੋਕਣ ਦੇ ਲਈ ਕਈ ਕਦਮ ਚੁੱਕੇ ਗਏ, ਪਰ ਪਿਛਲੇ ਸਮੇਂ ਤੋਂ ਕੁਝ ਪੋਜ਼ਿਟਿਵ ਸਾਈਨ ਦਿਖਾਈ ਦੇ ਰਹੇ ਨੇ। ਬ੍ਰਿਟਿਸ਼ ਕੋਲੰਬੀਆ 'ਚ ਡਰੱਗ ਓਵਰਡੋਜ਼ ਦੇ ਨਾਲ ਹੋਣ ਵਾਲੀਆਂ ਮੌਤਾਂ 'ਚ ਗਿਰਾਵਟ ਦਰਜ ਕੀਤੀ ਗਈ ਹੈ। BC ਕੋਰੋਨਰ ਸਰਵਿਸਿਜ਼ ਦਾ ਕਹਿਣਾ ਹੈ ਕਿ ਜਨਵਰੀ ਵਿੱਚ ਡਰੱਗ ਓਵਰਡੋਜ਼ ਦੇ ਨਾਲ 152 ਮੌਤਾਂ ਹੋਈਆਂ ਨੇ। ਇਹ ਲਗਾਤਾਰ ਚੌਥਾ ਮਹੀਨਾ ਹੈ ਜਦੋਂ ਡਰੱਗ ਨਾਲ ਮਰਨ ਵਾਲਿਆਂ ਦੀ ਗਿਣਤੀ 160 ਤੋਂ ਘੱਟ ਰਹੀ ਹੈ। ਉੱਥੇ ਹੀ ਜਨਵਰੀ ਦਾ ਇਹ ਅੰਕੜਾ ਪਿਛਲੇ ਸਾਲ ਦੇ ਇਸੇ ਮਹੀਨੇ ਨਾਲੋਂ 30% ਘੱਟ ਹੈ। ਉਸ ਸਮੇਂ 219 ਮੌਤਾਂ ਦਰਜ ਕੀਤੀਆਂ ਗਈਆਂ ਸੀ। ਡਿਪਾਰਟਮੈਂਟ ਦਾ ਕਹਿਣਾ ਹੈ ਕਿ ਜਨਵਰੀ ਵਿੱਚ ਓਵਰਡੋਜ਼ ਕਾਰਨ ਮਰਨ ਵਾਲਿਆਂ ਚੋਂ ਅੱਧੇ ਲੋਕ 40 ਤੋਂ 59 ਸਾਲ ਦੀ ਉਮਰ ਦੇ ਨੇ, ਜਦੋਂ ਕਿ 3 18 ਸਾਲ ਤੋਂ ਘੱਟ ਉਮਰ ਦੇ ਨੌਜਵਾਨ ਨੇ। ਇਹਨਾਂ ਚੋਂ 77% ਲੋਕਾਂ 'ਚ ਜਾਨਲੇਵਾ ਫੈਂਟਾਨਿਲ ਦੀ ਮੌਜੂਦਗੀ ਪਾਈ ਗਈ ਹੈ। ਇਸ ਤੋਂ ਬਾਅਦ ਮੈਥਾਫੈਂਟਾਮਾਈਨ ਪਾਇਆ ਗਿਆ, ਜਦੋਂ ਕਿ 46% ਦੇ ਸਰੀਰ ਵਿੱਚ ਬਰੋਮਾਜ਼ੋਲਮ ਦੀ, ਜੋ ਕਿ ਓਵਰਡੋਜ਼ ਨੂੰ ਉਲਟਾਉਣ ਵਾਲੀ ਦਵਾਈ ਦੀ ਪ੍ਰਭਾਵਸ਼ੀਲਤਾ ਘੱਟ ਕਰਦਾ ਹੈ, ਉਹ ਵੀ ਦੇਖਿਆ ਗਿਆ ਹੈ। ਕਾਬਲੇ ਗੌਰ ਹੈ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਰੋਜ਼ਾਨਾ ਲਗਭਗ 5 ਵਿਅਕਤੀ ਡਰੱਗ ਓਵਰਡੋਜ਼ ਦੇ ਨਾਲ ਮਰ ਰਹੇ ਨੇ, ਜਿਸ ਦੇ ਵਿੱਚ ਵੈਨਕੂਵਰ, ਸਰੀ, ਵਿਕਟੋਰੀਆ, ਡਾਊਨਟਾਊਨ ਤੇ ਹੋਰ ਇਲਾਕਿਆਂ ਦੇ ਵਿੱਚ ਜ਼ਿਆਦਾ ਮੌਤਾਂ ਦਰਜ ਹੁੰਦੀਆਂ ਨੇ। ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਡਰੱਗ ਡੀਕ੍ਰਿਮੀਨਲਾਈਜ਼ ਕਰਨ ਦਾ ਫੈਸਲਾ ਵੀ ਇਹਨਾਂ ਮੌਤਾਂ ਨੂੰ ਰੋਕਣ ਦੇ ਲਈ ਕੀਤਾ ਗਿਆ। ਇਸ ਤੋਂ ਇਲਾਵਾ ਸੇਫ ਸਪਲਾਈ ਅਤੇ ਕੁਝ ਸਾਈਟਸ ਦੇ ਜ਼ਰੀਏ ਕਦਮ ਚੁੱਕੇ ਗਏ ਤਾਂ ਜੋ ਓਵਰਡੋਜ਼ ਦੇ ਨਾਲ ਹੋਣ ਵਾਲੀਆਂ ਮੌਤਾਂ ਨੂੰ ਰੋਕਿਆ ਜਾ ਸਕੇ। ਬੇਸ਼ੱਕ ਪਿਛਲੇ ਕੁਝ ਮਹੀਨਿਆਂ ਤੋਂ ਇਸ ਦਾ ਟ੍ਰੈਂਡ ਪੋਜ਼ਿਟਿਵ ਦਿਖਾਈ ਦੇ ਰਿਹਾ ਹੈ, ਪਰ ਪ੍ਰੋਵਿੰਸ ਦੇ ਵਿੱਚ ਰੋਜ਼ਾਨਾ 5 ਮੌਤਾਂ ਨਸ਼ਿਆਂ ਦੇ ਨਾਲ ਹੋਣੀਆਂ ਚਿੰਤਾ ਜ਼ਰੂਰ ਜ਼ਾਹਿਰ ਕਰਦੀਆਂ ਨੇ, ਜਿਸ ਦੇ ਵਿੱਚ ਟੌਕਸਿਕ ਫੈਂਟਾਨਿਲ ਸਭ ਤੋਂ ਜ਼ਿਆਦਾ ਖਤਰਨਾਕ ਹੈ। ਦੂਜੇ ਪਾਸੇ ਇਸ ਮੁੱਦੇ ਨੂੰ ਲੈ ਕੇ ਡਿਬੇਟ ਵੀ ਲਗਾਤਾਰ ਚੱਲਦੀ ਰਹਿੰਦੀ ਹੈ ਕਿ ਕਿਸ ਤਰ੍ਹਾਂ ਦੇ ਕਦਮ ਚੁੱਕੇ ਜਾਣ, ਪਰ ਪ੍ਰੋਵਿੰਸ ਵਾਸੀ ਸਪਸ਼ਟ ਰੂਪ ਦੇ ਵਿੱਚ ਇਸ ਅਲਾਮਤ ਤੋਂ ਖਹਿੜਾ ਛੁਡਾਉਣਾ ਚਾਹੁੰਦੇ ਨੇ।